ਔਰ ਪ੍ਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਤਾਂ ਅੱਜ ਛੱਪੜ ਫਾੜ ਕੇ ਕਿਰਪਾ ਕੀਤੀ ਹੈ ਵੀ ਸਿੱਧਾ ਹੀ 10 ਕਰੋੜ ਦਾ ਇਨਾਮ ਰੋਪੜ ਦੀ ਝੋਲੀ 'ਚ ਆਇਆ ਹੈ। ਰੋਪੜ ਵਾਸੀਆਂ ਨੂੰ, ਮੇਰੇ ਰੋਪੜ ਜ਼ਿਲ੍ਹੇ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਲਾਟਰੀ ਲੱਗੀ, ਬਹੁਤ ਜ਼ਿਆਦਾ ਖੁਸ਼ੀ ਹੋਈ, ਪਹਿਲਾਂ ਯਕੀਨ ਨਹੀਂ ਹੋਇਆ ਸੀ ਕਿ ਸਾਡੀ ਲਾਟਰੀ ਲੱਗ ਗਈ ਜੀ। ਬਹੁਤ ਵਧੀਆ ਜੀ, ਕੀ ਕਹਿ ਸਕਦੇ ਜੀ, ਬਸ ਖੁਸ਼ੀ ਇੰਨੀ ਹੋਈ ਵੀ ਕੀ ਕਹਿ ਦਈਏ ਜੀ।
ਦੇ ਨਾਲ ਲੱਡੂ ਦੇ ਨਾਲ ਮੂੰਹ ਮਿੱਠਾ ਕਰਾਇਆ ਜਾ ਰਿਹਾ ਲੋਟਰੀ ਸਟਾਲ ਦੇ।
ਮੁੰਡੇ ਦਾ ਵੀ ਕਰਾ ਲਓ।
ਵਾਹਿਗੁਰੂ ਦਾ ਲੜਕੇ ਦਾ।
ਠੀਕ ਹੈ, ਚਲੋ।
ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕਾਊਂਟਰ ਦੇ ਵਿੱਚ 10 ਕਰੋੜ ਦਾ ਫਸਟ ਪ੍ਰਾਈਜ਼, ਜੋ ਕਿ ਲਾਟਰੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ, ਇਹ ਰੋਪੜ ਦੇ ਵਿੱਚ ਸਾਡੇ ਹਿੱਸੇ ਆਈ ਹੈ। ਉਸ ਵਾਹਿਗੁਰੂ ਦੀ, ਉਹ ਪ੍ਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਊਂਟਰ ਤੇ ਵੀ ਸਾਡੇ ਕੋਲ ਲਾਟਰੀ ਜਿਹੜੀ ਹੈ 10 ਕਰੋੜ ਦੀ ਨਿਕਲੀ ਹੈ, ਜਿਹਦਾ ਟਿਕਟ ਨੰਬਰ ਹੈ B566370 number, ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ ਜੋ ਨੂਰਪੁਰ ਬੇਦੀ ਵਿੱਚ ਰਹਿੰਦੇ ਨੇ। ਔਰ ਇਹ ਸਾਡੀ ਰਿਸਪੌਂਸਿਬਿਲਟੀ ਹੈ, ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਟਿਕਟ ਡਾਇਰੈਕਟਰ ਦਫ਼ਤਰ ਜਮ੍ਹਾਂ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ ਔਰ ਇਹ ਸਾਰੀ ਰਿਸਪੌਂਸਿਬਿਲਟੀ ਸਾਡੀ ਹੈ। ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਇਹਨਾਂ ਦੀ ਜਮ੍ਹਾਂ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਆਪਣੀ ਟੀਮ ਵੱਲੋਂ, ਅਸ਼ੋਕਾ ਲੋਟਰੀ ਦੀ ਟੀਮ ਵੱਲੋਂ, ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਹੈ ਇਹ ਲੱਗੀ ਹੈ। ਰੋਪੜ ਸ਼ਹਿਰ ਦੇ ਭਾਗ ਖੁੱਲ ਚੁੱਕੇ ਆ। ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ 'ਚ ਇਨਾਮ ਨਹੀਂ ਲੱਗਦਾ, ਇਨਾਮ ਨਹੀਂ ਲੱਗਦਾ। ਹੁਣ ਸਮਾਂ ਇੱਦਾਂ ਦਾ ਆ ਗਿਆ ਕਿ ਲੋਕ ਲੁਧਿਆਣੇ ਤੋਂ ਵੀ ਆ ਕੇ ਅਸ਼ੋਕਾ ਲੋਟਰੀ ਤੋਂ ਟਿਕਟ ਖਰੀਦ ਰਹੇ ਆ ਔਰ ਕਰੋੜਪਤੀ ਲੱਖਪਤੀ ਬਣ ਰਹੇ ਆ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਲਾਟਰੀ ਦਾ ਟਿਕਟ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਵਿਸ਼ਵਾਸ ਨਾਲ ਟਿਕਟ ਲੋਟਰੀ ਲਈ ਹੈ ਜੀ, ਇਹ ਲੱਗ ਗਿਆ ਜੀ, ਵਾਹਿਗੁਰੂ ਦੀ ਕਿਰਪਾ ਹੋ ਗਈ ਜੀ।
ਕਿਹੜੇ ਪਿੰਡ ਤੋਂ ਹੋ ਜੀ?
ਪਿੰਡ ਬੜਵਾ ਜੀ।
ਕੀ ਕੰਮ ਕਰਦੇ ਹੋ ਜੀ?
ਇਹ ਡਰਾਈਵਰੀ ਕਰਦੇ ਆ ਜੀ।
ਤੁਹਾਡੀ ਆਪਣੀ ਗੱਡੀ ਹੈ ਤੁਹਾਡੇ ਕੋਲ?
ਨਹੀਂ ਤਾਂ ਬਾਹਰ ਕਰਦੇ ਕਿਸੇ ਨਾਲ।
ਨੌਕਰੀ ਕਰਦੇ ਹੋ?
ਨੌਕਰੀ ਕੁਵੈਤ ਕਰਦੇ।
ਕੁਵੈਤ 'ਚ।
ਹੋਰ ਕੀ ਕਹਿਣਾ ਚਾਹੋਗੇ?
ਆਪਣੇ ਮਨ 'ਚ ਆਪਣੇ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਸਾਰਿਆਂ ਨੂੰ?
ਕਿਸੇ ਕਿਸੇ ਦੀ ਵੀ ਕਿਸਮਤ ਖੁੱਲ ਸਕਦੀ ਹੈ, ਲਾਟਰੀ ਜ਼ਰੂਰ ਖਰੀਦੋ।
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਹਰੇਕ ਨੂੰ ਇੱਕ ਬੰਪਰ ਤਾਂ ਪਾਣਾ ਹੀ ਚਾਹੀਦਾ। 500 ਰੁਪਏ ਵਿੱਚ ਇੰਨਾ ਵੱਡਾ ਇਨਾਮ ਨਿਕਲ ਜਾਂਦਾ। ਤਾਂ ਕਹਿਣਾ ਚਾਹੁੰਦਾ ਜੀ, ਅਸ਼ੋਕਾ ਲੋਟਰੀ ਏਜੰਸੀ ਤੋਂ ਜੀ ਮੈਂ ਉਹਨਾਂ ਦੇ ਅੱਗੇ ਓਨਰ ਲੱਕੀ ਜੀ, ਉਹਨਾਂ ਕੋਲ ਤੇ ਮੈਂ ਟਿਕਟ ਲਈ ਜੀ। ਨੂਰਪੁਰ ਬੇਦੀ ਉਹਨਾਂ ਦਾ ਸ਼ੁਕਲਾ ਜੀ ਇੱਕ ਉਹਨਾਂ ਦਾ ਅੱਗੇ ਬੰਦਾ ਸੀਗਾ, ਉਹਨਾਂ ਕੋਲ ਤੇ ਅਸੀਂ ਟਿਕਟ ਲਈ ਜੀ ਨੂਰਪੁਰ ਬੇਦੀ ਤੋਂ ਜੀ। ਹਾਂਜੀ, ਤੇ ਅਸ਼ੋਕਾ ਲੈਟਰੀ ਏਜੰਸੀ ਵਾਲੇ ਉਹਨਾਂ ਨੂੰ ਵੀ ਵਧਾਈਆਂ ਜੀ, ਸਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ ਜੀ।
ਕੀ ਕਰੋਗੇ ਜੀ ਹੁਣ?
ਹੁਣ ਜੀ ਅੱਗੇ ਬਸ ਆਪਣੀ ਲਾਈਫ ਅੱਛੀ ਕਰਾਂਗੇ ਜੀ ਬਸ, ਤੇ ਵੱਧ ਤੋਂ ਵੱਧ ਉਸ ਪੈਸੇ ਨੂੰ ਵਧਾਉਣੇ ਦੀ ਕੋਸ਼ਿਸ਼ ਕਰਾਂਗੇ ਜੀ, ਤੇ ਆਪਣਾ ਇਲਾਜ ਵੀ ਕਰਾਵਾਂਗੇ ਤੇ ਲੋੜਵੰਦਾਂ ਦੀ ਅਸੀਂ ਸੇਵਾ ਵੀ ਕਰਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ ਜੀ ਲੋੜਵੰਦਾਂ ਦੀ। ਜਿਵੇਂ ਘਰ ਦੇ ਕਹਿੰਦੇ ਹੁੰਦੇ, ਸਿਆਣੇ ਕਹਿੰਦੇ ਹੁੰਦੇ, ਜਦੋਂ ਬਜ਼ੁਰਗਾਂ ਦੇ ਕਹਿੰਦੇ ਲੰਗਰ ਲਾਇਆ ਕਰੋ, ਉਹ ਵੀ ਕਰਿਆ ਕਰਾਂਗੇ ਜੀ ਹਰ ਟਾਈਮ, ਟਾਈਮ ਟੂ ਟਾਈਮ।
ਤੁਹਾਨੂੰ ਅੱਜ ਤੁਹਾਡੀ ਲੈਟ
ਅਸੀਂ ਖੁਸ਼ ਹੈ ਜੀ।
ਕਿਹੜੇ ਕਿਹੜੇ ਇਲਾਕੇ ਦੇ?
ਕਿਹੜੇ ਪਿੰਡ ਤੋਂ ਆ ਜੀ?
ਪਿੰਡ ਬੜਵਾ ਜੀ।
ਕਦੋਂ ਖਰੀਦੀ ਸੀ ਲੈਟਰੀ?
ਕਦੋਂ ਖਰੀਦੀ ਸੀ ਲੈਟਰੀ?
ਇਹ ਅਸੀਂ ਖਰੀਦੀ ਸੀ 12 ਤਰੀਕ ਨੂੰ।
ਅਸ਼ੋਕਾ ਲੋਟਰੀ ਵਾਲਿਆਂ ਨੂੰ।
ਅਸ਼ੋਕਾ ਲੋਟਰੀ ਵਾਲਿਆਂ ਤੋਂ।
ਤੇ ਪਹਿਲਾਂ ਵੀ ਲੈਟਰੀ ਪਾਉਂਦੇ ਸੀ?
ਪਹਿਲਾਂ ਪਾਉਂਦੇ ਆ ਜੀ।
ਪਹਿਲਾਂ ਪਾਉਂਦੇ ਸੀ ਤੇ ਇਸ ਵਾਰੀ ਤੁਹਾਡੀ ਟਿਕਟ ਲੱਗੀ ਹੈ।
ਹਾਂਜੀ।
ਤੇ ਕਿਸ ਤਰ੍ਹਾਂ ਦਾ ਘਰ ਤੇ ਕੀ ਕੰਮ ਕਾਰ ਕਰਦੇ ਸੀ?
ਕੀ ਕੰਮ ਕਰਦੇ ਤੁਸੀਂ?
ਡਰਾਈਵਰੀ ਕਰਦੇ ਆ।
ਡਰਾਈਵਰੀ ਕਰਦੇ ਆ। ਕਿਆ ਸੋਚ ਕੇ ਲੈਟਰੀ ਪਾਈ ਸੀ? ਕੋਈ ਲੋੜ ਸੀ ਘਰ ਦੇ ਵਿੱਚ ਪੈਸੇ ਦੀ?
ਲੋੜ ਤਾਂ ਜੀ ਹਰ ਟਾਈਮ ਹੁੰਦੀ ਪੈਸੇ ਦੀ। ਪੈਸੇ ਦੀ ਲੋੜ ਕਿਹਨੂੰ ਨਹੀਂ ਹੁੰਦੀ?
ਅੱਛਾ, ਹੁਣ ਪੂਰੀ ਹੋ ਗਈ ਨਾ?
ਇਹ ਤਾਂ ਕਰਜ਼ੇ ਕੁਰਜ਼ੇ ਦੇ ਆਉਣੇ ਆ।
ਅੱਛਾ, ਕਰਜ਼ੇ ਹੈਗੇ ਕਰਜ਼ੇ।
ਤੁਹਾਨੂੰ ਖੁਸ਼ੀ ਹੈ ਸਾਰੇ ਪਰਿਵਾਰ ਨੂੰ?
ਹਾਂਜੀ, ਸਾਨੂੰ ਖੁਸ਼ੀ।